ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਸਮਾਲਸਰ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੈੜ ਅੱਜ ਦੀ ਵੀਡੀਓ 'ਚ ਦੋਸਤੋ ਵੈੜ ਵਿਖਾਉਣੀ, ਘਰੇਲੂ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਪਹਿਲਾ ਸੂਆ ਸੂਈ ਵੀ ਆ ਦੋਸਤੋ, ਤੇ ਜਿਹੜੀ ਪ੍ਰੋਪਰ ਡਿਟੇਲ ਆ ਉਹ ਬਾਈ ਤੋਂ ਲਵਾਂਗੇ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਦੇਖ ਸਕਦੇ ਹੋ ਦੋਸਤੋ, ਕਰਦੇ ਬਾਈ ਨਾਲ ਗੱਲ। ਇੱਥੇ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਵੀ।
ਮੇਰਾ ਨਾਂ ਜੀ ਸੁੱਖਾ।
ਠੀਕ ਆ। ਘਰ ਤਾਂ ਆਪਣਾ ਫਿਰ ਖੇਤਾਂ 'ਚ ਰਹਿ ਜਾਂਦਾ ਹਨਾ?
ਹਾਂਜੀ, ਖੇਤਾਂ 'ਚ ਜੀ।
ਕੋਠੇ ਇਹ
ਇਹ ਵੈਰੋਕਲੀ ਸਾਈਡ ਆ ਜੀ, ਦੌਲੇ ਕੇ ਕੋਠੇ ਵੱਜਦੇ।
ਦੌਲੇ ਕੇ ਕੋਠੇ ਵੱਜਦੇ ਵੈਰੋਕਿਆਂ ਵਾਲੀ ਸਾਈਡ। ਠੀਕ ਆ।
ਹਾਂਜੀ।
ਤੇ ਵੈੜ ਆਪਣੀ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂਈ ਆ?
ਇਹ ਪਹਿਲੇ ਸੂਏ ਆ ਜੀ, ਖੀਰੀ ਆ ਜੀ।
ਠੀਕ, ਖੀਰੀ ਆ ਮੂੰਹ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਜੀ ਪੰਦਰਾਂ ਦਿਨ ਹੋ ਗਏ ਜੀ, ਮਗਰ ਬੱਚਾ।
ਪੰਦਰਾਂ ਦਿਨ ਸੂਈ ਨੂੰ ਹੋ ਗਏ। ਹੁਣ ਕਿੰਨਾ ਦੁੱਧ ਤਿਆਰ ਆ?
ਹੁਣ ਇੱਕੀ ਕਿੱਲੋ ਤਿਆਰ ਆ ਜੀ ਦੋਵੇਂ ਵੇਲਿਆਂ ਦਾ।
ਇੱਕੀ ਕਿੱਲੋ ਦੋ ਟਾਈਮ ਜੋਗ ਸਕਦਾ ਅਗਲਾ ਹੈਂ।
ਹਾਂਜੀ, ਜੋਗ ਸਕਦਾ।
ਠੀਕ ਆ। ਤੇ ਮੁੱਲ ਇਹਦਾ ਦੇਣ ਲੈਣ ਵਾਲਾ ਜਮਾਂ ਜਾਇਜ਼
ਮੁੱਲ ਦੇਣ ਲੈਣ ਦਾ ਪਝੱਤਰ ਹਜ਼ਾਰ ਆ ਜੀ।
ਪਝੱਤਰ ਹਜ਼ਾਰ ਵਿੱਚੋਂ ਮੌਕੇ ਤੇ ਹੋ ਜੂ ਮਾੜਾ ਮੋੜ।
ਮਾੜਾ ਮੋਟਾ ਹੀ ਹੋਊਗਾ ਜੀ।
ਠੀਕ ਆ, ਤੋਰ ਦਈਏ। ਦੇਖ ਸਕਦੇ ਦੋਸਤੋ, ਖੀਰੀ ਵਹਿੜ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਬਾਕੀ ਰੰਗ ਬਾਜ ਬਹੁਤ ਚੰਗਾ ਗਾ। ਪੰਦਰਾਂ ਦਿਨ ਸੂਈ ਨੂੰ ਬਾਈਆਂ ਦਾ ਹੋ ਗਏ ਆ। ਇੱਕੀ ਕਿਲੋ ਕੰਡੇ ਤੇ ਜੋਖਣ ਵਾਲਾ ਦੁੱਧ ਤਿਆਰ ਆ।
ਕੋਈ ਨੀ ਕੋਈ ਨੀ, ਜਾ ਅੰਦਰ ਹੀ ਅੰਦਰ ਜਾ।
ਜਾਂ ਤੇ ਜਾਂ ਛੱਡ ਦੇ ਛੱਡ। ਦੇਖ ਸਕਦੇ ਦੋਸਤੋ, ਪੂਰੇ ਵੱਡੇ ਕੱਦ ਕਾਠ ਵਾਲੀ ਵਹਿੜ ਆ। ਇੱਕੀ ਲੀਟਰ ਦੁੱਧ ਬਾਈਆਂ ਦਾ ਤਿਆਰ ਆ। ਦੋ ਟਾਈਮ ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਆ। ਤੇ ਮਗਰੇ ਦੇ ਵੱਛਾ
ਹਾਂਜੀ, ਬੱਚਾ ਜੀ।
ਦੋਸਤੋ, ਮਗਰੇ ਦੇ ਵੱਛਾ। ਤੇ ਆ ਜਿਹੜਾ ਥਣ ਛੋਟਾ ਵਿਖਾਉਂਦੀ ਉਹੀ ਆ।
ਇਹ ਉਹੀ ਆ, ਦੁੱਧ ਬਰੋਬਰ ਆ ਜੀ ਸਾਰੇ ਥਾਣੇ ਦੇ।
ਠੀਕ ਠੀਕ ਆ, ਠੀਕ ਆ। ਦੇਖ ਸਕਦੇ ਤੇ ਠੀਕ ਆ।
ਬਾਕੀ ਗਾਰੰਟੀ ਆ ਜੀ, ਕੋਈ ਵੀ ਪ੍ਰੋਬਲਮ ਨਹੀਂ ਗਾਂ ਨੂੰ।
ਉਹ ਠੰਡੀ ਸੀਲ ਆ ਚੋਣ ਚ।
ਹਾਂਜੀ, ਪੂਰੀ ਆ ਜੀ।
ਠੀਕ ਆ ਦੋਸਤੋ, ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ ਪਝੱਤਰ ਹਜ਼ਾਰ। ਚੰਗੇ ਕੱਦ ਕਾਠ ਵਾਲੀ ਵਹਿੜ ਆ ਤੇ ਮੂੰਹੋਂ ਖੀਰੀ ਆ ਦੋਸਤੋ ਇਹ। ਨੰਬਰ ਦੱਸ ਦੇ ਵੀ ਆ ਜਾ।
ਨੰਬਰ ਹੈਗਾ ਛਿਆਨਵੇਂ ਪੰਜ ਬੱਤੀ
ਛਿਆਨਵੇਂ ਪੰਜ ਬੱਤੀ
ਪੈਂਹਠ ਤਿੰਨ ਛਪੰਜਾ ਜੀ।
ਪੈਂਹਠ ਤਿੰਨ ਛਪੰਜਾ, ਛਿਆਨਵੇਂ ਪੰਜ ਬੱਤੀ ਪੈਂਹਠ ਤਿੰਨ ਛਪੰਜਾ।
ਹਾਂਜੀ। ਹਾਂਜੀ। ਹਾਂਜੀ, ਪੈਂਹਠ ਤਿੰਨ ਛਪੰਜਾ ਜੀ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰਨਾ ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਘਰੇਲੂ ਵਹਿੜ ਤੁਹਾਨੂੰ ਵਿਖਾਈ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਚੰਗੀ ਵਹਿੜ ਆ, ਘਰ ਦੇ ਪਸ਼ੂ ਰੱਖੇ ਆ ਬਾਈਆਂ ਦੇ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।